ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਲਗਾਤਾਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਰਾਮਲੀਲਾ ਦੇ ਮੰਚ ਦੇ ਉੱਪਰ ਦਾਨਵਾਂ ਵੱਲੋਂ ਇੱਕ ਸ਼ਰਾਬ ਵਾਲੇ ਗੀਤ ਦੇ ਉੱਪਰ ਡਾਂਸ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਲਗਾਤਾਰ ਸਵਾਲ ਖੜੇ ਹੋ ਰਹੇ ਸਨ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਫਰੀਦਕੋਟ ਦੇ ਰਾਮਲੀਲਾ ਮੰਚ ਦੀ ਹੈ। ਇਸ ਵਾਇਰਲ ਹੋ ਰਹੀ ਵੀਡੀਓ ਨੂੰ ਲੈ ਕੇ ਧਾਰਮਿਕ ਭਾਵਨਾ ਦੇ ਚੱਲਦਿਆਂ ਲੋਕਾਂ ਵੱਲੋਂ ਨਾਰਾਜ਼ਗੀ ਵੀ ਜ਼ਾਹਰ ਕੀਤੀ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਫਰੀਦਕੋਟ ਦੇ ਸਮਾਜ ਸੇਵੀ ਸ਼ੰਕਰ ਸ਼ਰਮਾ ਦਾ ਕਹਿਣਾ ਹੈ ਕਿ ਧਾਰਮਿਕ ਮਾਮਲਾ ਹੈ ਅਤੇ ਧਰਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਰਾਮਲੀਲਾ ਮੰਚ ਸੰਚਾਲਕ ਦੇ ਆਗੂਆਂ ਦਾ ਕਹਿਣਾ ਹੈ ਕਿ ਹਰ ਇੱਕ ਚੀਜ਼ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਉਹਨਾਂ ਵੱਲੋਂ ਐਕਟਿੰਗ ਕੀਤੀ ਗਈ ਸੀ ਅਤੇ ਇਹ ਦਾਨਵਾਂ ਦਾ ਸ਼ਾਟ ਸੀ। ਉਸ ਸੰਬੰਧ ਵਿੱਚ ਜਿਵੇਂ ਦਾਨਵ ਲੋਕਾਂ ਨਾਲ ਕਰਦੇ ਸਨ, ਉਹ ਚੀਜ਼ ਦਰਸਾਈ ਗਈ ਸੀ, ਪਰ ਇਸ ਨੂੰ ਹੋਰ ਹਿਸਾਬ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹ ਇਸ ਗੱਲ ਦਾ ਧਿਆਨ ਰੱਖਦੇ ਹਨ ਅਤੇ ਹਰ ਇੱਕ ਚੀਜ਼ ਧਰਮ ਦੇ ਪੈਮਾਨੇ ਤੇ ਖਰੀ ਉਤਰੇਗੀ। ਤੁਸੀਂ ਵੀ ਸੁਣੋ ਇਸ ਸੰਬੰਧ ਦੇ ਵਿੱਚ ਕੀ ਕਹਿੰਦੇ ਨੇ ਫਰੀਦਕੋਟ ਦੇ ਸਮਾਜ ਸੇਵੀ ਅਤੇ ਰਾਮਲੀਲਾ ਮੰਚ ਦੇ ਪ੍ਰਬੰਧਕ ਕੀ ਕਹਿੰਦੇ ਨੇ ਇਸ ਬਾਰੇ।
ਦੇਖੋ, ਇਹ ਧਾਰਮਿਕ ਮਾਮਲਾ ਜੀ, ਇਹਦੇ ਵਿੱਚ ਹਰ ਬੰਦੇ ਨੂੰ, ਚਾਹੇ ਕੋਈ ਆਰਗੇਨਾਈਜ਼ਰ ਹੈ, ਚਾਹੇ ਡਾਇਰੈਕਟਰ ਹੈ, ਰਾਮਲੀਲਾ ਬਣਾਉਣ ਵਾਲੇ ਹੈਗੇ ਹੈ, ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਿਹੜੀ ਧਾਰਮਿਕ ਭਾਵਨਾ ਬੜੀ ਜਲਦੀ ਠੇਸ ਪਹੁੰਚ ਜਾਂਦੀ ਉਹਨਾਂ ਨੂੰ। ਕ- ਇਕੱਲੀ ਇੱਥੇ ਹੀ ਨਹੀਂ, ਹੋਰ ਵੀ ਕਈ ਥਾਵਾਂ ਤੋਂ ਵੀਡੀਓ ਆ ਰਹੀਆਂ ਹੈਗੀਆਂ ਜਿੱਥੇ ਪੰਜਾਬੀ ਗਾਣੇ ਲਾ ਕੇ ਆਰਕੈਸਟਰਾ ਦੇ ਗਾਣੇ ਚੱਲ ਰਹੇ ਹੈਗੇ ਆ ਔਰ ਨਾਲ ਨੱਚਿਆ ਜਾ ਰਿਹਾ ਹੈਗਾ। ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਆਪਾਂ ਆਪਣੇ ਧਰਮ ਨੂੰ ਪਹਿ- ਆਪ ਹੀ ਕਿਸੇ ਹੋਰ ਪਾਸੇ ਲੈ ਕੇ ਜਾ ਰਹੇ ਹਾਂ। ਬਹੁਤ ਥਾਵਾਂ ਤੇ ਬਹੁਤ ਵਧੀਆ ਤਰੀਕੇ ਨਾਲ ਰਾਮਲੀਲਾ ਵੀ ਹੁੰਦੀਆਂ, ਬਹੁਤ ਧਿਆਨ ਰੱਖਿਆ ਜਾਂਦਾ, ਹਰ ਧਾਰਮਿਕ ਮਾਨਤਾ ਦਾ ਧਿਆਨ ਰੱਖਿਆ ਜਾਂਦਾ ਹੈਗਾ ਔਰ ਸਭ ਨੂੰ ਰੱਖਣਾ ਚਾਹੀਦਾ ਹੈਗਾ। ਇਹ ਜਿਹੜਾ ਬਹੁਤ ਸੈਂਸਿਟਿਵ ਮੈਟਰ ਹੈ, ਇਹਦੇ ਤੇ ਖਾਸ ਕਰ ਜਿਹੜੇ ਐਕਟ ਕਰ ਰਹੇ ਆ ਜਾਂ ਜਿਹੜੇ ਰਾਮਲੀਲਾ ਨੂੰ ਤਿਆਰ ਕਰਵਾ ਰਹੇ ਆ, ਜੋ ਜੋ ਵੀ ਰਾਮਲੀਲਾ ਦੇ ਨਾਲ ਜੁੜੇ ਹੋਏ ਹੈਗੇ ਆ, ਉਹਨਾਂ ਸਾਰਿਆਂ ਨੂੰ ਧਰਮ ਨੂੰ ਪਹਿਲਾਂ ਰੱਖ ਕੇ ਉਹਦੇ ਪੈਮਾਨੇ ਤੇ ਜੋ ਚੀਜ਼ ਲੋਕਾਂ ਨੂੰ ਚੰਗੀ ਲੱਗੂਗੀ, ਜੋ ਸੱਚ ਹੈ, ਉਹ ਦਿਖਾਉਣਾ ਚਾਹੀਦਾ।
ਜਿੱਥੋਂ ਤੱਕ ਰਾਮਲੀਲਾ ਦੇ ਮੰਚਨ ਦੇ ਦੌਰਾਨ ਇੱਕ ਰਾਖਸ਼ਾਂ ਦਾ ਸੀਨ ਪੇਸ਼ ਕੀਤਾ ਗਿਆ ਸੀ, ਉਹ ਰਾਖਸ਼ਾਂ ਦੇ ਸੀਨ ਦੇ ਵਿੱਚ ਉਹਨਾਂ ਦੀ ਲਾਈਫ, ਕਿ ਪੁਰਾਣੇ ਸਮੇਂ ਦੇ ਵਿੱਚ ਰਾਖਸ਼ ਕਿਸ ਤਰ੍ਹਾਂ ਦਾ ਵਿਹਾਰ ਕਰਦੇ ਸੀ, ਕਿਸ ਤਰ੍ਹਾਂ ਦੀ ਲਾਈਫ ਉਹ ਗੁਜ਼ਾਰਦੇ ਸੀ, ਉਹ ਸੀਨ ਦਾ ਮੰਚਨ ਸੀ, ਜਿਹਦੇ ਵਿੱਚ ਕੋਕਾ ਕੋਲਾ ਦੀਆਂ ਬੋਤਲ, ਕੋਕਾ ਕੋਲਾ ਗਲਾਸਾਂ 'ਚ ਪਾ ਕੇ ਉਹਨਾਂ ਨੂੰ ਦਿਖਾਇਆ ਗਿਆ ਸੀ। ਨਿਊਜ਼ ਦੇ ਵਿੱਚ ਮੈਂ ਵੀ ਅੱਜ ਸਵੇਰ ਨਿਊਜ਼ ਦੇਖੀ ਹੈਗੀ ਹੈ, ਉਹਦੇ 'ਚ ਇੱਕ ਬੜੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਗਈ ਹੈ, ਰੰਗ ਰਲੀਆਂ ਮਨਾਉਂਦੇ ਹੋਏ। ਮੈਨੂੰ ਇਹ ਦੱਸ ਦਿਓ, ਇੱਕ ਸਪਸ਼ਟ ਕਰਾਂ ਮੈਂ ਤੁਹਾਨੂੰ ਕਿ ਸਾਡੇ 'ਚ ਕੋਈ ਵੀ ਲੇਡੀ ਪਾਤਰ ਨਹੀਂ ਹੈਗਾ। ਕਿਸੇ ਧਾਰਮਿਕ ਮੰਚਨ ਬਾਰੇ ਕਿਸੇ ਸੰਸਥਾ ਵੱਲੋਂ ਇਹ ਕਿਹਾ ਜਾਣਾ ਕਿ ਰੰਗ ਰਲੀਆਂ ਮਨਾਉਂਦੇ ਹੋਏ, ਅਸੀਂ ਹਰੇਕ ਸੀਨ ਬਾਰੇ ਪਹਿਲਾਂ ਕਲੀਅਰ ਕਰਦੇ ਹਾਂ ਕਿ ਅਗਲਾ ਸੀਨ ਕੀ ਆ ਰਿਹਾ ਹੈ। ਸੀਨ ਦੇ ਵਿੱਚ ਵਾਰ-ਵਾਰ ਮੇਰੇ ਵੱਲੋਂ ਇਹ ਬੋਲਿਆ ਗਿਆ ਹੈ ਕਿ ਰਾਖਸ਼ਾਂ ਦੀਆਂ ਖੜਮਸਤੀਆਂ, ਰਾਖਸ਼ ਜਿਹੜੇ ਹੈਗੇ ਆ, ਕਿਸ ਤਰ੍ਹਾਂ ਦੀ ਲਾਈਫ ਜਿਉਂਦੇ ਆ, ਕਿਵੇਂ ਯਾਤਰੀਆਂ ਨੂੰ ਲੁੱਟ ਖਸੁੱਟ ਕਰਦੇ ਆ। ਤੇ ਅਗਲੇ ਸੀਨ ਦੇ ਵਿੱਚ ਉਹ ਪੱਤਰਕਾਰ ਨੇ ਇਹ ਨਹੀਂ ਦੇਖਿਆ ਕਿ ਭਗਵਾਨ ਰਾਮ ਨੇ ਉਹਨਾਂ ਦਾ ਸੰਘਾਰ ਵੀ ਕੀਤਾ ਹੈਗਾ। ਉਹਨਾਂ ਦੇ ਵਿੱਚੋਂ ਇੱਕ ਰਾਖਸ਼ ਭੱਜ ਕੇ ਅਗਲੇ ਜਨਮ 'ਚ ਮਰੀਚ ਵੀ ਬਣਦਾ ਹੈ, ਜਿਹੜਾ ਬਾਅਦ 'ਚ ਹਿਰਨ ਦਾ ਰੋਲ ਕਰਦਾ ਹੈ। ਇੱਕ ਮੈਂ ਹੋਰ ਗੱਲ ਸਪਸ਼ਟ ਕਰਨੀ ਚਾਹੁੰਦਾ, ਜਦੋਂ ਵੀ ਕਿਸੇ ਅਸੀਂ ਸਮਾਜਿਕ ਬੁਰਾਈ ਦੇ ਖਿਲਾਫ ਚੱਲਦੇ ਹੈਗੇ ਤਾਂ ਪਹਿਲਾਂ ਅਸੀਂ ਉਸ ਬੁਰਾਈ ਨੂੰ ਪੇਸ਼ ਕਰਦੇ ਹਾਂ ਤੇ ਫਿਰ ਬਾਅਦ 'ਚ ਉਹ 'ਚ ਖਾਤਮਾ ਕਰਦੇ ਹਾਂ। ਜੇ ਨਸ਼ੇ ਦੀ ਗੱਲ ਕਰੀਏ, ਨਸ਼ਾ ਹਟਾਉਣਾ ਤਾਂ ਪਹਿਲਾਂ ਅਸੀਂ ਨਸ਼ਾ ਕਰਦੇ ਵੀ ਦਿਖਾਉਣੇ ਆ ਤੇ ਫਿਰ ਨਸ਼ਾ ਹਟਾਉਣੇ ਉਹਦੇ ਮਾੜੇ ਪ੍ਰਭਾਵ ਵੀ ਦੱਸਦੇ ਹੈਗੇ ਆ। ਇਸ ਤੋਂ ਭਾਵ ਇਹ ਹੈਗਾ ਕਿ ਅਸੀਂ ਰਾਮਲੀਲਾ ਦੀ ਸਟੇਜ ਤੇ, ਕਿਉਂਕਿ ਪਿਓਰਲੀ ਧਾਰਮਿਕ ਸਟੇਜ ਹੈ, ਇਹਦਾ ਕਿਸੇ ਪੋਲੀਟਿਕਸ ਨਾਲ, ਕਿਸੇ ਹੋਰ ਚੀਜ਼ ਨਾਲ ਸੰਬੰਧ ਨਹੀਂ। ਸਾਡਾ ਮਕਸਦ ਕੇਵਲ ਫਰੀਦਕੋਟ ਦੇ ਲੋਕਾਂ ਨੂੰ, ਬੱਚਿਆਂ ਨੂੰ ਰਮਾਇਣ ਬਾਰੇ ਸਿੱਖਿਆ ਦੇਣੀ। ਰਮਾਇਣ ਮਰਯਾਦਾ ਪੁਰਸ਼ੋਤਮ ਪ੍ਰਭੂ ਰਾਮ ਦੀ ਰਮਾਇਣ ਹੈ, ਉਸ ਤੋਂ ਕੀ ਸਿੱਖਿਆ ਮਿਲਦੀ ਹੈ, ਉਹਦੇ ਅਨੁਸਾਰ ਕਿਵੇਂ ਲਾਈਫ ਢਲਣਾ ਹੈ, ਉਸ ਦੇ ਬਾਰੇ ਵਿੱਚ ਦੱਸਣਾ ਹੈਗਾ। ਇਹ ਸੀਨ ਦਾ ਕਦੇ ਵੀ ਇਹ ਮਤਲਬ ਨਹੀਂ ਲਿਆ ਜਾਣਾ ਚਾਹੀਦਾ ਕਿ ਇਹਦੇ ਨਾਲ ਅਸੀਂ ਕੋਈ ਸ਼ਰਾਬ ਪ੍ਰਮੋਟ ਕਰਦੇ ਹਾਂ ਜਾਂ ਇਸ ਤਰ੍ਹਾਂ ਦਾ। ਅੱਜ ਵੀ ਜਿਵੇਂ ਖਰਦੂਖਣ ਦਾ ਸੀਨ ਆਉਣਾ ਹੈਗਾ, ਸਰੂਪਨਖਾ ਦਾ ਸੀਨ ਆਉਣਾ, ਤਾਂ ਜਿੱਥੇ ਕਿਤੇ ਮਾੜੀ ਪ੍ਰਵਿਰਤੀ ਦਾ, ਕਿਉਂਕਿ ਰਮਾਇਣ ਦਾ ਸਾਰ ਹੀ ਇਹ ਹੈ, ਬਦੀ ਉੱਪਰ ਨੇਕੀ ਦੀ ਜਿੱਤ। ਭਗਵਾਨ ਰਾਮ ਦਾ ਜਿਹੜਾ ਜਨਮ ਹੀ ਰਾਖਸ਼ਾਂ ਦਾ ਖਾਤਮਾ ਕਰਨ ਲਈ ਹੋਇਆ ਸੀ। ਪਰ ਅਸੀਂ ਜੇ ਕੋਈ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਪਬਲਿਕ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਦੀ ਕੋਈ ਭਾਵਨਾ ਹੈਗੀ ਹੈ, ਤਾਂ ਅਸੀਂ ਅੱਗੇ ਤੋਂ ਇੱਕ ਮੈਂ ਯਕੀਨ ਦਿਵਾਉਣਾ, ਅਸੀਂ ਇਹ ਖਿਆਲ ਜ਼ਰੂਰ ਰੱਖਾਂਗੇ।